देखी पतलू मेरा फोन वज रहा है पिताजी हाँ हाँ मोटू, पिताजी हाँ। जल्दी ओम हरि अल्लाह वाहिगुरु राम गौड़ खुदा अरब सदगुरु मौला को रिझाने के लिए जो सबसे बड़े गहने हैं वो है सबसे पहला गहना उसके नाम का जाप करना और दूसरा उसकी सृष्टि की सेवा करना ਸੋਚਿਆ ਸੀ ਬਾਬਾ ਜੀ ਜੇਲ੍ਹ ਗਿਆ ਆਪਣਾ ਨਸ਼ੇ ਵਾਲਾ ਕੰਮ じゃ ਚੱਲ ਪਊ ਪਤਾ ਨਹੀਂ ਯਾਰ ਕੀ ਪਲਾਇਆ ਹੋਇਆ ਇਹਨਾਂ ਦੇ ਬਾਬੇ ਘੋਲ ਕੇ ਪ੍ਰੇਮੀ ਤਾਂ ਹਲੇ ਵੀ ਸਰਸੇ ਜਾਂਦੇ ਆ ਤੇ ਜਦੋਂ ਬਾਬਾ ਆਉਂਦਾ ਇਹਨਾਂ ਦਾ ਫੇਰ ਨਸ਼ੇ ਛਡਾਉਣ ਲੈ ਜਾਂਦੇ ਆ ਹੋਰ ਲੋਕਾਂ ਨੂੰ ਓਏ ਤੁਸੀਂ ਤਿੰਨੇ ਜਾਣੇ ਬਹਾਨੇ ਜੇ ਨਾ ਬਣਾਓ ਮੈਂ ਵੀ ਬੌਸ ਨੂੰ ਜਵਾਬ ਦੇਣਾ ਜੇ ਬਾਬਾ ਫੇਰ ਆ ਗਿਆ ਉਹਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਨਸ਼ਾ ਛੁਡਾ ਦੇਵੇਂਗਾ ਆਪਾਂ ਤਾਂ ਫੇਰ ਕੌਲੀਆਂ ਚੱਕ ਕੇ ਭੀਖ ਮੰਗਣ ਜੋਗੇ ਰਹਿ ਜਾਾਂਗੇ ਚਲੋ ਹੁਣ ਤੁਸੀਂ ਲੱਗੋ ਕੰਮ ਤੇ ਜਾ ਕੇ ਮੋਟੂ ਉਠ ਜੋ 15 ਅਗਸਤ ਨੂੰ ਬੂਟੇ ਲਗਾਏ ਸੀ ਆਪਾਂ ਉਹਨਾਂ ਨੂੰ ਪਾਣੀ ਪਾਉਣ ਜਾਣਾ ਧੰਨ ਧੰਨ ਸਤ ਗੁਰੂ ਤੇਰਾ ਹੀ ਆਸਰਾ ਪਤਲੂ ਕੱਲ ਆਪਾਂ ਸਰਸੇ ਜਾਣਾ ਹੈ ਸੇਵਾ ਤੇ ਟਾਈਮ ਤੇ ਆ ਜਵੀਂ ਮੈਂ ਤਾਂ ਕਹਿਣਾ ਰਹਿਣ ਦਿੰਨੇ ਆ ਬਾਬੇ ਨੂੰ ਬਦਨਾਮ ਕਰਨ ਲਈ ਆਏ ਬਾਅਦ ਵਿੱਚ ਆਪਾਂ ਹੀ ਮਾਫੀਆਂ ਮੰਗਦੇ ਫਿਰਾਂਗੇ ਓਏ ਮੁਰਲੀ ਤੂੰ ਜ਼ਿਆਦਾ ਨਾ ਬੋਲ ਜੋ ਕਰੇਗਾ ਜੋਹਨ ਕਰੇਗਾ ਤੇ ਮੈਂ ਕਦੇ ਮਾਫੀ ਨਹੀਂ ਮੰਗਦਾ ਮੋਟੂ ਪਤਲੂ ਤੁਸੀਂ ਕਿੱਥੇ ਸਰਸੇ ਚੱਲੇ ਹੋ ਹਨੂ ਨਾਰੀਅਲ ਦੀ ਬਰਫੀ ਲਿਆ ਦਿਓ ਤੇ ਉਹ ਫਰੂਟ ਕੇਕ ਵੀ ਲੈ ਆਇਓ ਹਾਂਜੀ ਡਾਕਟਰ ਝਟਕਾ ਜੀ ਲੈ ਆਵਾਂਗਾ ਅਸੀਂ ਤਾਂ ਦੋ ਦਿਨ ਸੇਵਾ ਤੇ ਚੱਲੇ ਆ ਮਿਲਦੇ ਆ ਫੇਰ ਦੋਸਤੋ ਓਏ ਮੋਟੂ ਪਤਲੂ ਤਸੀਂ ਹਲੇ ਵੀ ਜਾਣੇ ਉਹ ਸਰਸੇ ਹੁਣ ਤਾਂ ਤੁਹਾਡਾ ਬਾਬਾ ਜੇਲ੍ਹ ਗਿਆ ਔ ਕੋਈ ਨਾ ਜੋ ਹਨ ਅਸੀਂ ਤਾਂ ਆਖਰੀ ਸਾਹ ਤੱਕ ਸਰਸੇ ਹੀ ਜਾਂਦੇ ਰਹਿਣਾ ਤੇ ਰਹੀ ਗੱਲ ਬਾਬੇ ਦੀ